ਸਾਰੇ ਬੇ ਬੇ ਬੇਨਤੀ ਸੁਣੋ ਬ੍ਰਦਰ ਬੇਨਤੀ ਬੇਨਤੀ ਸੁਣੋ ਦੇਖੋ ਅ ਅੰਦਰ ਹਜੇ ਡਾਕਟਰਸ ਮਿਲਣ ਨਹੀਂ ਦੇ ਰਹੇ ਬਟ ਹਾਲਤ ਜਿਹੜੀ ਹੈ ਕਾਫੀ ਨਾਜ਼ੁਕ ਹੈ ਸੋ ਸਾਰੇ ਅਪਰਦਾਸ ਕਰੀਏ ਸਾਡੇ ਭਰਾ ਵਾਸਤੇ ਰਾਜਵੀਰ ਜੀਵੰਦ ਦੇ ਵਾਸਤੇ ਕਿ ਮਾਲਕ ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਵੇ ਸੋ ਜਿੱਦਾਂ ਦੀ ਮਤ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਹੈ ਆਪਾਂ ਸਾਰੇ ਅਰਦਾਸ ਕਰੀਏ ਇਸ ਮੌਕੇ ਤੇ ਪਲੀਜ਼ ਥੈਂਕ ਯੂ ਵੈਰੀ ਮਚ। ਸਨ ਆਲ ਦੇ ਸਾਥ ਦੀਨਾਂ ਮਾਰੇ ਤੁਹਾਡੀ ਨਹੀਂ ਬਾਕੀ ਨਹੀਂ ਬਾਕੀ ਬਾਕੀ ਸਾਰੇ ਬਾਕੀ ਸਾਰੇ ਠੀਕ ਨੇ ਬਾਕੀ ਸਾਰੇ ਠੀਕ ਨੇ। ਗੱਲਬਾਤ ਹੋਈ ਕਿ ਕਿਵੇਂ ਹੋਇਆ ਸਾਰਾ ਕੁਝ ਜੀ। ਉਹ ਬੇਸਿਕਲੀ ਉਹ ਤੁਹਾਨੂੰ ਪਤਾ ਹੈ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ 5 ਜਾਂ 6 ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਂ ਵਿੱਚ ਆ ਕੇ ਹਿੱਟ ਕੀਤੀ ਹੈ। गांव ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸੈਟਲ ਹੋ ਗਿਆ ਇਹ ਸ਼ਾਇਦ ਬੱਦੀ ਤੋਂ ਪਾਰਟਿਸਪੀਟੀ ਜਾਂ ਅਦਰ ਜਾ ਰਹੇ ਸੀਗੇ Shimla ਵੱਲੋਂ ਹਾਂਜੀ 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 ਤੇ ਹੁਣ ਹੁਣ ਹਾਲਾਤ ਨਾਜ਼ੁਕੀ ਹੈ ਜੀ ਹਾਂਜੀ ਡਾਕਟਰਸ ਕਹਿ ਰਹੇ ਵੀ ਅਜੇ 3-4 ਘੰਟੇ ਤੱਕ ਦੱਸਣਗੇ ਹਾਲਤ ਹਜੇ ਕਾਫੀ ਮਤਲਬ ਨਾਜ਼ੁਕ ਹੈ ਪਰ ਆਸ ਕਰੀਏ ਜੀ ਸਾਰੇ ਕੋਈ ਕਿੰਨੇ ਵਿਅਕਤੀ ਸੀ ਇਹ ਨਹੀਂ ਹੱਜੇ ਮੂਵਮੈਂਟ ਨਹੀਂ ਕਿੰਨੇ ਰਾਈਡਰ ਸੀ ਜੀ ਆਈ ਥਿੰਕ ਸੋ ਪੰਜ ਜਣੇ ਸੀਗੇ ਪੰਜ ਹਾਂਜੀ ਹਾਂਜੀ ਬ੍ਰੇਨ ਗੈਟ ਦੀ ਗੱਲ ਕੀਤੀ ਜਾ ਰਹੀ ਹੈ ਨਹੀਂ ਹੱਜੇ ਕੁਛ ਨਹੀਂ ਕੁਛ ਨਹੀਂ ਕਹਿ ਸਕਦੀ ਅਜੇ ਤਾਂ ਬਸ ਅਪਰਦਾਸ ਕਰੀਏ ਅਸੀਂ ਤਾਂ ਪਰਮਾਤਮਾ ਕੇ ਪੋਜ਼ਿਟਿਵ ਸੋਚ ਰਹੇ ਆ ਕਿ ਪਰਮਾਤਮਾ ਠੀਕ ਕਰ ਦੇਵੇ ਮੈਨੂੰ ਨਹੀਂ ਪਤਾ ਕਿੰਨੀ ਸੱਟ ਲੱਗੀ ਹੈ ਕਿੰਨੀ ਜ਼ਿਆਦਾ ਪਰ ਡਾਕਟਰ ਕਹਿ ਰਹੇ ਨੇ ਕਿ ਇਹਦੇ ਵਿੱਚ ਰਿਕਵਰ ਹੋ ਜਾਊਗਾ ਹਾਂਜੀ ਫੈਮਿਲੀ ਦੀ ਗੱਲ ਕਰੀ ਫੈਮਿਲੀ ਨਾਲ ਗੱਲ ਬਥੇ ਫੈਮਿਲੀ ਨਾਲ ਗੱਲ ਹੀ ਹੋਜੀ ਫੈਮਿਲੀ ਉਹਨਾਂ ਦੀ ਵਾਈਫ ਤੇ ਮਦਰ ਅੰਦਰ ਉਹਨਾਂ ਦੇ ਨਾਲ ਨਹੀਂ ਅੰਦਰ ਕੋਈ ਜਾ ਨਹੀਂ ਸਕਦਾ ਸਾਰੇ ਬਾਰ ਖੜੇ ਨੇ ਸੋ ਅਸੀਂ ਇੱਥੇ ਰਸ਼ ਬਹੁਤ ਜ਼ਿਆਦਾ ਡਾਕਟਰ ਕਹੀ ਜਾਂਦੇ ਸਾਰੇ ਜਿਹੜੇ ਬਾਰ ਖੜੇ ਨੇ ਉਹ ਕਹਿੰਦੇ ਰਸ਼ ਨਾ ਕਰੋ ਤੇ ਇਸ ਕਰਕੇ ਅਸੀਂ ਥੱਲੇ ਆ ਗਏ ਆ ਇੱਕੋ ਫੀਟ ਦੇ ਹੋ ਕਿੰਨੀ ਮਰਮੀ ਨਹੀਂ ਬਹੁਤ ਵਧੀਆ ਇਨਸਾਨ ਆ ਯਾਰ ਬਹੁਤ ਵਧੀਆ ਆਰਟਿਸਟਾਂ ਦਾ ਪਤਾ ਨਹੀਂ ਆਈ ਡੋਨਟ ਨੋ ਕੀ ਹੈ ਇਹ ਪਤਾ ਨਹੀਂ ਗ੍ਰਹਿ ਚੱਲੇ ਹੋਏ ਆਰਟਿਸਟਾਂ ਦੇ ਉੱਤੇ ਪਰਮਾਤਮਾ ਵਾਹਿਗੁਰੂ ਜੇ ਗਲਤੀ ਹੋ ਗਈ ਤਾਂ ਖਮਾ ਕਰ ਦੇ ਮਤਲਬ ਮaaf ਕਰ ਦਿਓ ਸੋ ਠੀਕ ਹੋ ਜੇ ਪ੍ਰਾਸਾਡਾ ਸਹੀ ਦੁਆ ਬਿਲਕੁਲ ਜੂਰ ਖਾਨ ਸਾਹਿਬ ਸਾਰੀ ਫਾਈਟ ਹੋ ਗਈ ਹੈ ਮੈਂ ਕੱਤਾ ਹੀ ਭੇਜ ਦੂੰਗਾ ਅਰ ਸਲੀਪ ਕਲੀਅਰ ਭੇਜਦਾ ਵੈਸੇ